ਹਰੀਕੇ ਪੱਤਣ ਦੇ ਉੱਤੇ ਮੌਜੂਦ ਹੈਗੇ ਆ ਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਖਾਲਸਾ ਨਾਲ ਹੈਗੇ ਨੇ, ਗੱਲਬਾਤ ਕਰ ਲੈਂਦੇ ਆ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿਛਲੇ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਦੌਰੇ ਕਰ ਰਹੇ ਹੋ, ਸੇਵਾ ਵੀ ਕਰਦੇ ਨਜ਼ਰ ਆਏ ਹੋ, ਅੱਜ ਵੀ ਹਰੀਕੇ ਪੱਤਣ ਦੇ ਉੱਤੇ ਮੌਜੂਦ ਹੈਗੇ ਹੋ, ਕਿੱਦਾਂ ਦੇਖ ਰਹੇ ਹੋ ਸਾਰੇ ਮਾਹੌਲ ਨੂੰ?
ਜਿਹੜੇ ਐਕਚੁਅਲੀ ਇਹ ਹੜ੍ਹ ਹੈ ਨਾ, ਇਹ ਸਰਕਾਰ ਵੱਲੋਂ ਜਾਣ ਬੁੱਝ ਕੇ ਲਿਆਂਦੇ ਗਏ ਹੈ। ਜੇ ਸਰਕਾਰ ਚੁਕੰਨੀ ਹੁੰਦੀ, ਜੇ ਸਮੇਂ ਸਿਰ ਕੰਮ ਲੈਂਦੀ, ਸ਼ੁਰੂ ਤੋਂ ਹੀ ਪਾਣੀ ਛੱਡਦੀ ਥੋੜ੍ਹਾ ਥੋੜ੍ਹਾ, ਤੇ ਅੱਜ ਇਹ ਸਥਿਤੀ ਨਾ ਆਉਂਦੀ।
ਜੀ।
ਇਹਨਾਂ ਨੇ ਪਹਿਲਾਂ ਧਿਆਨ ਨਹੀਂ ਕੀਤਾ, ਇਹਨਾਂ ਨੇ ਉਦੋਂ ਧਿਆਨ ਕੀਤਾ ਜਦੋਂ ਸਿਰ 'ਤੇ ਆ ਗਈ ਗੱਲ ਸਾਰੀ।
ਜੀ
ਉਦੋਂ ਉਦੋਂ ਇਹਨਾਂ ਨੇ ਪਾਣੀ ਚੱਕਿਆ ਅਤੇ ਪਾਣੀ ਉੱਪਰੋਂ ਵੀ ਆਈ ਗਿਆ, ਬੱਦਲ ਵੀ ਫਟੀ ਗਏ, ਮੀਂਹ ਵੀ ਪਈ ਗਿਆ, ਉਹ ਫਿਰ ਉਹ ਕੰਟਰੋਲ ਨਹੀਂ ਹੋਇਆ ਕੰਮ ਅਤੇ ਉਹ ਜ਼ਿਆਦਾ ਪਾਣੀ ਹੋ ਗਿਆ ਅਤੇ ਉਸੇ ਕਾਰਨ ਹੜ੍ਹ ਆਏ ਆ। ਜੇ ਪਹਿਲਾਂ ਸਰਕਾਰ ਕੰਟਰੋਲ 'ਚ ਰੱਖਦੀ, ਥੋੜ੍ਹਾ ਥੋੜ੍ਹਾ ਪਾਣੀ ਕੱਢਦੀ ਰਹਿੰਦੀ, ਬਈ ਇਹਨਾਂ ਨੂੰ ਪਤਾ ਸੀ ਵੀ ਅੱਗੇ ਬਰਸਾਤਾਂ ਦਾ ਵੀ ਪਾਣੀ ਆਉਣਾ ਹੈ, ਵੀ ਆਪਾਂ ਆਪਣੇ ਡੈਮ ਓਨੇ ਹੀ ਖਾਲੀ ਕਰ ਲਈਏ, ਦਰਿਆ ਓਨੇ ਹੀ ਖਾਲੀ ਕਰ ਲਈਏ, ਬਈ ਅੱਗੇ ਨੂੰ ਆਪਾਂ ਨੂੰ ਸੌਖਾ ਰਹੇ।
ਜੀ ਜੀ
ਪਰ ਉਹ ਨਹੀਂ, ਸਰਕਾਰ ਨੇ ਉਦੋਂ ਟਾਈਮ 'ਤੇ ਨਹੀਂ ਮੁਸਤੈਦੀ ਵਰਤੀ।
ਲਾਪਰਵਾਹੀ ਦਾ ਕਾਰਨ ਕੀ ਮੰਨਦੇ ਹੋ? ਲਾਪਰਵਾਹੀ ਹੈ ਜਾਂ ਫਿਰ ਪੰਜਾਬ ਦੇ ਨਾਲ ਕੋਈ ਕਿੜ ਕੱਢਣ ਦੀ ਗੱਲ ਹੈ? ਕੀ ਲੱਗਦਾ ਕੀ ਹੈ?
ਬਸ ਜੀ, ਜੋ ਮਰਜ਼ੀ ਲਾ ਲਓ ਜੀ ਤੁਸੀਂ, ਪਰ ਹੈ ਸਰਕਾਰ ਦੀ ਅਣਗਹਿਲੀ ਹੈ।
ਹੂੰ ਤੁਸੀਂ ਇੱਥੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾ ਦਾ ਵੀ ਏਰੀਆ ਪੈਂਦਾ, ਇੱਥੇ ਸੇਵਾਵਾਂ ਵੀ ਤੁਹਾਡੀਆਂ ਟੀਮਾਂ ਕਰ ਰਹੀਆਂ, ਪੂਰੇ ਪੰਜਾਬ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ।
ਹਾਂਜੀ, ਪੂਰੇ ਸਾਡੇ ਪੱਚੀ ਕੈਂਪ ਲੱਗੇ ਹੋਏ ਆ, ਰਿਲੀਫ ਕੈਂਪ ਹੈ।
ਜੀ ਜੀ ਤੇ ਕਿੱਦਾਂ ਦੇਖ ਰਹੇ ਹੋ ਸਰਕਾਰ ਦੇ ਜਿਹੜੇ ਪ੍ਰਬੰਧ ਹੈਗੇ ਉਹਨਾਂ ਨੂੰ, ਕਿੱਦਾਂ ਦੇਖ ਰਹੇ ਹੋ?
ਹਾਂ।
ਸਰਕਾਰ ਦਾ ਵੀ ਕੋਈ ਨੁਮਾਇੰਦਾ ਮਿਲਿਆ ਜਦੋਂ ਜਾਂਦੇ ਹੋ?
ਨਹੀਂ ਜੀ ਨਹੀਂ ਕੋਈ। ਮੈਂ ਦੇਖੋ, ਸਾਡੇ ਪੱਚੀ ਕੈਂਪ ਹੈ, ਮੈਂ ਅੱਜ ਪੱਚੀ ਜਾਂ ਸਤਾਈ ਟਰੱਕ ਦੇ ਕਰੀਬ, ਸੋਰੀ, ਟਰਾਲੀਆਂ ਦੇ ਕਰੀਬ ਸਾਡੀਆਂ ਸਮਾਨ ਲੈ ਕੇ ਆਈਆਂ, ਥੋੜ੍ਹੀਆਂ ਜਿਹੀਆਂ ਉਰੇ ਆਈਆਂ, ਆਹ ਜਿਹੜਾ ਜੇ ਜੇ ਢਾਬੇ ਦੇ ਅੱਗੇ ਹੈ, ਥੋੜ੍ਹੇ ਜਿਹੇ ਉੱਧਰ ਗਏ ਸੀ ਆਰ ਐਫ ਕੇ ਵੱਲ, ਛੇ ਸੱਤ ਟਰਾਲੀਆਂ ਥੋੜ੍ਹੀਆਂ ਜਿਹੀਆਂ ਹੋਰ ਪਾਸੇ ਗਈਆਂ, ਚਾਰ ਟਰਾਲੀਆਂ ਅਸੀਂ ਅਗਵਾਨ ਭੇਜੀਆਂ ਹੈ ਹੁਣ।
ਜੀ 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 ਠੀਕ ਹੈ ਜੀ।
ਅਤੇ ਐਵੇਂ ਆ ਛੱਬੀ ਸਤਾਈ ਦੇ ਕਰੀਬ ਟਰਾਲੀਆਂ ਸੀ। ਪਰ ਮੈਨੂੰ ਉਰੇ ਐਵੇਂ ਕਹਾਂ, ਮੈਂ ਜਿੰਨੀ ਵੀ ਥਾਂ 'ਤੇ ਗਿਆ ਹੈ, ਤੁਸੀਂ ਯਕੀਨ ਮੰਨਿਓ ਵੀ ਮੈਨੂੰ ਇੱਕ ਵੀ ਸਵੇਰ ਦਾ ਕੋਈ ਸਰਕਾਰੀ ਨੁਮਾਇੰਦਾ ਨਹੀਂ ਮਿਲਿਆ, ਇੱਕ ਵੀ ਵੀ ਨਹੀਂ ਮਿਲਿਆ।
ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ?
ਕੋਈ ਕਹਿ ਦੇਵੇ, ਕੋਈ ਵੀਡੀਓ ਪਾ ਦਿਓ ਤੁਸੀਂ ਵੀ ਮੈਨੂੰ ਸਰਕਾਰੀ ਨੁਮਾਇੰਦਾ ਮਿਲਿਆ ਹੈ।
ਜੀ
ਮੈਂ ਚਾਰ ਪੰਜ ਥਾਂ 'ਤੇ ਜਾ ਆਇਆ ਵਾਂ, ਜਾ ਆਇਆ ਸਵੇਰ ਦੇ ਜਿੱਥੇ ਹੜ੍ਹ ਆਏ ਹੈ।
ਜੀ
ਇੱਕ ਥਾਂ 'ਤੇ ਅਸੀਂ ਆਰ ਐਫ ਕੇ ਵੱਲ ਗਏ ਸੀ, ਉੱਥੇ ਫੌਜੀ ਸੀਗੇ ਅਤੇ ਵੋਟ ਲੈਣ ਵਾਸਤੇ ਗਏ ਸੀ, ਸਾਰਾ ਕੁਝ ਪਤਾ ਕਰਨ ਗਏ ਸੀ, ਅਤੇ ਇੱਕ ਵੀ ਸਰਕਾਰੀ ਨੁਮਾਇੰਦਾ ਨਹੀਂ ਮਿਲਿਆ, ਇੱਕ ਵੀ।
ਇਹ ਇੱਥੇ ਬੋਟਸ ਦੀਆਂ ਵੀ ਪ੍ਰੋਬਲਮ ਹੈ ਜੀ, ਬੇੜੀਆਂ ਵੀ ਨਹੀਂ ਮਿਲਦੀਆਂ, ਸੇਵਾਦਾਰ ਤਾਂ ਬੈਠੇ ਆ ਰਾਸ਼ਨ ਲੈ ਕੇ ਜਾਣ ਨੂੰ, ਬੇੜੀਆਂ ਵੀ ਨਹੀਂ ਮਿਲ ਰਹੀਆਂ ਜੀ।
ਹਾਂ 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 ਹਾਂ, ਨਹੀਂ ਮਿਲਦੀਆਂ ਜੀ।
ਹੂੰ
ਸਾਡੇ ਉੱਥੇ ਅਠਾਹਠ ਘਰਾਂ ਦੇ ਵਿੱਚ ਬੱਚੇ ਫਸੇ ਹੋਏ ਆ, ਬੇੜੀਆਂ ਹੀ ਨਹੀਂ। ਅਸੀਂ ਬੇੜੀਆਂ ਵਾਸਤੇ ਵੀ ਗਏ ਸੀ ਵੀ ਸਾਨੂੰ ਬੇੜੀਆਂ ਦੇ ਦਿਓ।
ਜੀ ਜੀ
ਉਹ ਉੱਥੇ ਜਿਹੜੇ ਪ੍ਰਾਈਵੇਟ ਸੀਗੇ, ਜਿਨ੍ਹਾਂ ਨੇ ਮਤਲਬ ਐਨ ਜੀ ਓ ਜਿਨ੍ਹਾਂ ਦੀਆਂ ਬੇੜੀਆਂ ਚੱਲਦੀਆਂ ਸੀ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ। ਉਹ ਕਹਿੰਦੇ ਜੀ ਸਾਡਾ ਟੀਮ ਵਰਕ ਨਾਲ ਕੰਮ ਚੱਲਦਾ। ਮੈਂ ਕਿਹਾ ਜੀ ਤੁਸੀਂ ਉੱਥੋਂ ਚਾਹੇ ਆਪਣਾ ਜਿਵੇਂ ਮਰਜ਼ੀ ਕਰੋ, ਵੀ ਬੱਚੇ ਤਾਂ ਕੱਢੋ।
ਬਿਲਕੁਲ। ਹੂੰ
ਅਠਾਹਠ ਘਰਾਂ ਦੇ ਵਿੱਚ ਬੱਚੇ ਫਸੇ ਹੋਏ ਹੈ, ਉਹਨਾਂ ਦੇ ਬੱਚੇ ਹੈ।
ਜੀ।
ਤੇ ਦੇਖੋ ਆਹ ਆਰ ਐਫ ਕੇ ਨਾਲ ਜਿਹੜਾ ਸਾਡਾ ਕੈਂਪ ਲੱਗਿਆ ਹੈ, ਹਾਂ ਉੱਥੇ ਜੀ।
ਕਿ ਕਿਹੜੀ ਜਗ੍ਹਾ ਤੇ ਜੀ, ਕਿਹੜੀ ਜਗ੍ਹਾ ਤੇ? ਧੀਰਾ ਘਰ ਧੀਰਾ। ਹੂੰ ਹੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਤਾਂ ਆਪਣਾ ਜਹਾਜ਼ ਵੀ ਲਾਤਾ ਰਾਸ਼ਨ ਵੰਡਣ ਤੇ ਜੀ।
ਕਿਹੜਾ ਕਿਹੜਾ ਐਵੇਂ ਝੂਠ ਜੀ, ਇਹਦੇ ਕੋਲ ਇਕੱਲੇ ਚੁਟਕਲਿਆਂ ਤੋਂ ਸਿਵਾਏ ਕੱਖ ਨਹੀਂ ਹੈ, ਸਿਰਫ ਚੁਟਕਲੇ ਆ, ਉਹ ਜਿੰਨੇ ਮਰਜ਼ੀ ਸੁਣ ਲਓ।
ਹੂੰ
ਗਰਾਊਂਡ ਲੈਵਲ ਤੇ ਜ਼ੀਰੋ ਹੈ। ਮੈਂ ਤੁਹਾਨੂੰ ਲਿਟਰਲੀ ਕਹਿ ਰਿਹਾ, ਯਕੀਨ ਮੰਨਿਓ ਵੀ ਮੈਂ ਸਵੇਰ ਦਾ ਘੁੰਮਦਾ ਐ, ਜੇ ਮੈਨੂੰ ਇੱਕ ਵੀ ਸਰਕਾਰੀ ਨੁਮਾਇੰਦਾ ਮਿਲ ਗਿਆ ਹੋਵੇ ਜਿਹੜਾ ਹਾਲ ਚਾਲ ਪੁੱਛੇ ਜੇ ਉਰੇ ਐਵੇਂ ਹੈ ਜਾਂ ਐਵੇਂ ਹੈ।
ਜੀ ਜੀ
ਸਿਰਫ ਮੈਂ ਗਿਆ, ਮੈਂ ਝੂਠ ਨਹੀਂ ਬੋਲਦਾ, ਆਰ ਐਫ ਕੇ ਗਿਆ, ਉੱਥੇ ਦੋ ਪੁਲਿਸ ਵਾਲੇ ਜ਼ਰੂਰ ਸੀ, ਕੋਈ ਸਰਕਾਰੀ ਨੁਮਾਇੰਦਾ ਨਹੀਂ ਸੀ ਜਿਹੜਾ ਸਾਰੇ ਸਿਸਟਮ ਨੂੰ ਕੰਟਰੋਲ ਕਰਦਾ ਹੋਵੇ ਜਾਂ ਵਾਚ ਕਰਦਾ ਹੋਵੇ।
ਜੀ। ਹੂੰ ਜਦੋਂ ਉਹਨਾਂ ਨੂੰ ਪਤਾ ਹੈ ਕਿ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਇੱਥੇ ਨੇ, ਫੇਰ ਨਹੀਂ ਕੋਈ ਨੁਮਾਇੰਦਾ ਹੈਗਾ ਤਾਂ ਅੱਗੇ ਪਿੱਛੇ ਕਿੱਥੋਂ ਹੋਊਗਾ ਜੀ?
ਬਸ ਫਿਰ ਤੁਸੀਂ ਦੇਖ ਲਓ, ਐਵੇਂ ਕਹਾਂ ਮੈਂ ਦੋ ਤਿੰਨ ਦੋ ਤਿੰਨ ਮੈਨੂੰ ਪੁਲਿਸ ਵਾਲੇ ਜ਼ਰੂਰ ਮਿਲੇ ਆ, ਉਹ ਵੀ ਐਵੇਂ ਸਿਕਿਉਰਿਟੀ ਵਾਸਤੇ।
ਹੂੰ ਹੂੰ ਹੂੰ
ਕੋਈ ਨੁਮਾਇੰਦਾ ਜਿਹੜਾ ਚੀਜ਼ ਨੂੰ ਸਾਰੇ ਸਿਸਟਮ ਨੂੰ ਕੰਟਰੋਲ ਕਰੇ ਜਾਂ ਵਾਚ ਕਰੇ, ਇੱਕ ਵੀ ਬੰਦਾ ਨਹੀਂ ਮਿਲਿਆ।
ਜੀ। ਹੂੰ ਮੈਂ ਜਿਸ ਦਿਨ ਤੋਂ ਸੇਵਾਵਾਂ ਚੱਲੀਆਂ ਨੇ, ਹਲਕਾ ਜੀਰਾ ਤੋਂ ਵੀਰ ਰਜਿੰਦਰ ਸਿੰਘ ਹਣਾ ਨੇ ਇੱਥੇ ਕੈਂਪ ਜਿਹੜਾ ਲੱਗਿਆ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਵੱਲੋਂ, ਉਸ ਦਿਨ ਦਾ ਮੈਂ ਨਾਲ ਹੀ ਵਿਚਰ ਰਿਹਾ। ਲੋਕੀ ਕਹਿੰਦੇ ਸਾਡਾ ਵਿਸ਼ਵਾਸ ਖਤਮ ਹੋ ਗਿਆ ਜੀ ਕਾਂਗਰਸ ਤੋਂ, ਅਕਾਲੀਆਂ ਤੋਂ, ਸਾਰਿਆਂ ਤੋਂ ਹੋ ਗਿਆ। ਤੁਸੀਂ ਲੋਕਾਂ ਦਾ ਵਿਸ਼ਵਾਸ ਬੰਨਣ ਲਈ ਕੀ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ ਜੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਦੇਖੋ ਸਭ ਤੋਂ ਪਹਿਲਾਂ ਇਹ ਹੜ੍ਹ ਆਏ ਆ, ਸਭ ਤੋਂ ਪਹਿਲਾਂ ਸੇਵਾ ਸ਼ੁਰੂ ਕੀਤੀ ਬਾਪੂ ਜੀ ਨੇ, ਅੰਮ੍ਰਿਤਪਾਲ ਦੇ ਡੈਡੀ ਨੇ।
ਜੀ ਜੀ
ਉਸ ਤੋਂ ਬਾਅਦ ਦੂਜੇ ਦਿਨ ਤੋਂ ਮੈਂ ਗਿਆ ਏ, ਉਸ ਤੋਂ ਬਾਅਦ ਸਾਰੇ ਕਈ ਦਿਨਾਂ ਬਾਅਦ ਬਾਕੀ ਸ਼ੁਰੂ ਹੋਏ ਆ।
ਜੀ।
ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ ਬਈ ਅਸੀਂ ਘਰੋਂ ਨਿਕਲੀਏ, ਦੇਖੀਏ, ਸੀਐਮ ਤੱਕ ਦੇ ਕਿਸੇ ਨੂੰ ਕੋਈ ਫਰਕ ਨਹੀਂ ਪਿਆ ਜੀ।
ਹੂੰ ਜੀ ਜੀ। ਹੂੰ ਬਿਲਕੁਲ। ਹੂੰ
ਤੁਸੀਂ ਯਕੀਨ ਮੰਨੋ ਜੀ, ਕੁਛ ਵੀ ਨਹੀਂ ਹੈ ਸਰਕਾਰ ਦਾ, ਕੁਛ ਵੀ ਨਹੀਂ ਹੈ ਸਰਕਾਰ ਦਾ ਉੱਥੇ।
ਹੂੰ
ਜੋ ਕਰਦੇ ਪਏ ਆ ਐਨ ਜੀ ਓ ਕਰਦੇ ਪਏ ਆ, ਜਾਂ ਜੋ ਆਮ ਲੋਕੀ ਬਾਹਰ ਦੇ ਫੰਡ ਭੇਜਦੇ ਆ ਜਾਂ ਉਹ ਹੈ, ਸਰਕਾਰੀ ਤਾਂ ਇੱਕ ਸੂਈ ਵੀ ਨਹੀਂ ਹੈ ਉੱਥੇ।
ਹੂੰ ਫਾਇਦਾ ਕੀ ਰਹਿ ਗਿਆ ਜੀ ਸਰਕਾਰ ਦਾ?
ਬਸ ਇਹੀ ਹੈ ਜੀ, ਬਾਕੀ ਚੁਟਕਲੇ ਸੁਣਾ ਕੇ ਆ ਗਈ।
ਹੂੰ
ਤੇ ਗੱਲ ਪਤਾ ਕੀ ਹੁੰਦੀ ਹੈ ਜੀ, ਹੁਣ ਨਾ ਪਾਰਟੀਆਂ ਹੁੰਦੀਆਂ, ਪਾਰਟੀਆਂ ਦੇ ਵਿੱਚ ਤੁਸੀਂ ਲਾ ਲਓ ਵੀ ਕਾਂਗਰਸ ਹੈ, ਅਕਾਲੀ ਅਕਾਲੀ ਹੈ ਸਪੋਜ਼, ਇਹ ਵਰਕ ਕਰਦੇ ਆ, ਇਹ ਕਹਿੰਦੇ ਯਾਰ ਵੀ ਜੇ ਅਸੀਂ ਪਾਵਰ ਦੇ ਵਿੱਚ ਨਹੀਂ ਵੀ ਹੈ ਨਾ ਤੇ ਅਸੀਂ ਤਾਂ ਵੀ ਵਰਕ ਕਰੀਏ ਤਾਂ ਅੱਗੇ ਨੂੰ ਤਾਂ ਆਵਾਂਗੇ।
ਜੀ ਜੀ, ਜੀ ਹੂੰ ਜੀ।
ਇਹ ਬੰਦੇ ਤਾਂ ਬਿਲਕੁਲ ਹੀ
ਹੂੰ
ਵਰਕ ਹੀ ਨਹੀਂ ਕਰਦੇ, ਇਹ ਹੁਣ ਕੰਮ ਹੀ ਨਹੀਂ ਕਰਦੇ ਪਏ।
ਹੂੰ
ਇਹਨਾਂ ਨੂੰ ਇਹ ਆ ਵੀ ਜੋ ਹੈ ਉਹ ਲੈ ਲਓ, ਬਈ ਅਸੀਂ ਕਿਹੜਾ ਅੱਗਿਓਂ ਆਉਣਾ ਹੈ।
ਹੂੰ ਹੂੰ ਇਹ ਪਤਾ ਲੱਗ ਚੁੱਕਿਆ ਜੀ ਇਹਨਾਂ ਨੂੰ?
ਲੱਗ ਗਿਆ ਜੀ, ਤਾਂ ਹੀ ਤਾਂ ਕੋਈ ਕੰਮ ਨਹੀਂ ਕਰਦੇ ਪਏ।
ਹੂੰ ਬਿਲਕੁਲ
ਜੇ ਇਹਨਾਂ ਨੂੰ ਰਿਸਪੌਂਸ, ਕਿਉਂਕਿ ਬਾਕੀ ਹੋਇਆ ਨਾ ਹੁਣ ਹੋਰ ਪਾਰਟੀਆਂ ਉਹ ਕੰਮ ਕਰਦੀਆਂ ਹੈ ਬਈ ਕੋਈ ਨਹੀਂ, ਅਸੀਂ ਅੱਗੇ ਇਸ ਵਾਰੀ ਸਰਕਾਰ 'ਚ ਨਹੀਂ ਹੈ, ਕੰਮ ਕਰਾਂਗੇ, ਗਾਹਾਂ ਨੂੰ ਆਵਾਂਗੇ।
ਜੀ।
ਇਹ ਕੰਮ ਹੀ ਨਹੀਂ ਕਰਦੇ ਪਏ। ਇਹਨਾਂ ਨੂੰ ਪਤਾ ਵੀ ਅਸੀਂ ਜੋ ਮਰਜ਼ੀ ਹੋ ਜੇ, ਗਾਹਾਂ ਨੂੰ ਤਾਂ ਆਉਣਾ ਕੋਈ ਨਹੀਂ।
ਹੂੰ ਬਿਲਕੁਲ, ਧੰਨਵਾਦ ਜੀ ਤੁਸੀਂ ਸਮਾਂ ਦਿੱਤਾ। ਤੇ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਤੁਸੀਂ ਇਲਾਕੇ ਦੇ ਵਿੱਚ ਵਿਚਰ ਰਹੇ ਹੋ, ਇਹਦੇ ਲਈ ਵੀ ਤੁਹਾਡਾ ਧੰਨਵਾਦ ਹੈਗਾ, ਤੁਸੀਂ ਸਾਡੇ ਇਲਾਕੇ ਦੇ ਵਿੱਚ।
ਨਹੀਂ ਨਹੀਂ, ਕੋਈ ਨਹੀਂ ਜੀ, ਜਿੰਨਾ ਸਾਡਾ ਫਰਜ਼ ਬਣਦਾ ਅਸੀਂ ਜ਼ਰੂਰ ਕਰਾਂਗੇ, ਆਪਣੇ ਫਰਜ਼ ਤੋਂ ਵੱਧ ਹੀ ਕਰਾਂਗੇ।
ਜੀ ਹੂੰ
ਕਿਉਂਕਿ ਦੇਖੋ, ਜਿਹੜਾ ਮੇਰੀ ਗੱਲ ਹੈ, ਮੇਰਾ ਬੇਸ਼ੱਕ ਇਹ ਹਲਕੇ ਤੋਂ ਬਾਹਰ ਹੈ, ਪਰ ਮੇਰੀ ਮਦਦ ਸਾਰੀ ਦੁਨੀਆ ਦੇ ਸਿੱਖਾਂ ਨੇ ਕੀਤੀ ਹੈ।
ਜੀ
ਮੇਰਾ ਫਰਜ਼ ਬਣਦਾ ਇਹਨਾਂ ਨਾਲ ਖੜਨ ਦਾ।
ਹੂੰ ਬਿਲਕੁਲ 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 ਜੀ। ਭਾਈ ਸਰਬਜੀਤ ਸਿੰਘ ਖਾਲਸਾ ਜੀ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਹਰੀਕੇ ਪੱਤਣ ਦੇ ਉੱਤੇ ਮੌਜੂਦ ਸੀਗੇ ਤੇ ਇਹਨਾਂ ਦੇ ਨਾਲ ਗੱਲਬਾਤ ਹੋਈ ਹੈ ਤੇ ਇਹਨਾਂ ਨੇ ਕਿਹਾ ਕਿ ਮੇਰੀ ਮਦਦ ਦੁਨੀਆ ਭਰ ਦੇ ਸਿੱਖਾਂ ਨੇ ਕੀਤੀ ਹੈ ਤੇ ਫਿਰ ਅੱਜ ਜੇ ਇੱਥੇ ਆਫਤ ਆਈ ਹੈ ਤੇ ਇਸ ਆਫਤ ਦੇ ਵਿੱਚ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਲੋਕਾਂ ਦਾ ਹਾਲ ਚਾਲ ਆ ਕੇ ਪੁੱਛਾਂ।
ਪਾਣੀ ਅੱਜ ਫੇਰ ਵਧਿਆ
ਫਿਰ ਵਧਿਆ ਅੱਜ।
ਅੱਜ ਵਧ ਗਿਆ, ਕੱਲ੍ਹ ਘਟ ਗਿਆ ਸੀ, ਕੱਲ੍ਹ ਉੱਧਰ ਵੀ ਘਟ ਗਿਆ ਸੀ।
ਹਾਂਜੀ, ਕੱਲ੍ਹ ਖੜ ਗਿਆ। ਅਜੇ ਬਾਰਿਸ਼ਾਂ ਫੇਰ ਕਾਫੀ ਹੋ ਗਈਆਂ ਨਾ ਤੇ
ਹੋਈ ਜਾਂਦੀਆਂ ਜੀ, ਅਸੀਂ ਆਏ ਹਾਂ, ਅੱਜ ਬਹੁਤ ਮੀਂਹ ਪਿਆ ਰਾਤ 'ਚ।
ਇਹ ਕਿੰਨਾ ਰਾਜਸਥਾਨ ਨੂੰ ਹੁਣ ਕਿੰਨਾ ਜਾ ਰਿਹਾ ਇਹ 'ਚ ਰਾਜਸਥਾਨ ਵਿੱਚ?
ਰਾਜਸਥਾਨ ਨੂੰ ਦਸ ਕੁ ਹਜ਼ਾਰ ਜਾ ਰਿਹਾ ਜੀ।
ਦਸ ਹਜ਼ਾਰ।
ਹਾਂਜੀ, ਨਹੀਂ, ਵੈਸੇ ਅਠਾਰਾਂ ਦੀ ਕਪੈਸਿਟੀ ਹੈਗੀ ਹੈ, ਪਰ ਚੌਦਾਂ ਕੁ ਹਜ਼ਾਰ ਖੜ
ਇਹ ਅਠਾਰਾਂ ਵਾਲੀ ਜਾਂਦੀ ਨਾ ਵੈਸੇ? ਚੌਦਾਂ ਕੁ ਜਾਂਦਾ। ਆਪਣੀ 'ਚ ਕਿੰਨਾ ਜਾਂਦਾ ਪੰਜਾਬ ਵਾਲੀ?
ਇਹ 'ਚ ਹੁਣ ਪੰਜ ਕੁ ਹਜ਼ਾਰ ਚੱਲਣ ਦੇ ਇਹ ਵੀ।
ਪਹਿਲਾਂ ਵੈਸੇ ਪੰਜ ਕੁ ਜਾਂਦਾ ਵੈਸੇ ਵੀ ਇਹ 'ਚ ਤਾਂ।
ਨਹੀਂ, ਇਹ 'ਚ ਹੈਗੀ ਗਿਆਰਾਂ ਹਜ਼ਾਰ ਇੱਕ ਸੌ ਬਾਨਵੇਂ ਦੀ ਕਪੈਸਿਟੀ ਹੈਗੀ।
ਉਹ ਇਹਨਾਂ ਛੱਡਦੇ ਤਾਂ ਨਹੀਂ ਗਏ ਨਾ।
ਆ ਗਏ ਬਸ ਜਸਵੀਰ ਇਕੱਠੇ ਹੀ ਨਾਲ।
ਨਹੀਂ, ਉਹ ਪਤਾ ਕੀ ਹੁਣ ਫਲੱਡ ਦਾ ਕਰਕੇ ਫਿਰ ਥੱਲੇ ਗੇਟ ਜਿਹੜੇ ਖੋਲੀ ਦੇ, ਉਹਦਾ ਕਰਕੇ ਇਹਨਾਂ ਨਹਿਰਾਂ ਨੂੰ ਪਾਣੀ ਜਿਹੜਾ ਰੁਕ ਜਾਂਦਾ, ਕਿਉਂਕਿ ਇਹਨਾਂ ਦੇ ਬੈੱਡ ਉੱਚੇ ਆ ਨਾ, ਤੇ ਫਿਰ ਉਹ ਤਾਂ ਕਰਕੇ ਇਹ ਰੁਕ ਜਾਂਦਾ।
ਹੂੰ।
ਨਹੀਂ, ਪਿੱਛੇ ਕੋਈ ਪਿੱਛੋਂ ਦੀ ਰਿਪੋਰਟ ਜੀ, ਪਾਣੀ ਜੇ ਵੱਧ ਰਿਹਾ ਜਾਂ ਘਟ ਰਿਹਾ, ਕਿ ਪਿੱਛੇ ਫਲੋ ਕਿੰਨਾ ਆ ਰਿਹਾ?
ਬਾਰਿਸ਼ਾਂ ਰੋਜ਼ਾਨਾ ਹੀ ਹੋ ਜਾਂਦੀਆਂ ਤੇ ਉਹ ਡੈਮਾਂ ਦੀ ਸਥਿਤੀ ਨਾਜ਼ੁਕ ਹੀ ਆ।
ਬਾਰਿਸ਼ਾਂ ਦਾ ਹੀ ਹੈ।
ਅੱਛਾ ਜੀ।
ਐ ਵੀ ਪੁਰਾਣੇ ਆ ਵੀ ਕਿੰਨੇ, ਇਹ ਵੀ ਕਿਹੜੇ ਸੰਨ ਦਾ ਬਣਿਆ ਜੀ ਆਹ?
ਹੂੰ।
ਇਹ ਕਿਹੜੇ ਸੰਨ ਦਾ ਬਣਿਆ ਬਈ?
ਇਹ ਉੱਨੀ ਸੌ ਚੁਰੰਜਾ 'ਚ।
ਚੁਰੰਜਾ ਦਾ ਬਣਿਆ ਹੋਇਆ।
ਹੂੰ।
ਇਹ ਜਿਹੜਾ।
ਇਹ ਆ ਵੀ ਜੇ ਹੁਣ ਮੀਂਹ ਹਟੇ ਤਾਂ ਹੈ, ਹਨਾ?
ਹਾਂ, ਮੀਂਹ ਦਾ ਹੀ ਆ ਸਾਰਾ। ਹੁਣ ਜੇ ਬਾਰਿਸ਼ਾਂ ਰੁਕ ਜਾਣ ਫਿਰ ਤੇ ਨੋਰਮਲ ਸਥਿਤੀ ਹੋ ਜੇ, ਪਰ ਮੀਂਹ ਲਗਾਤਾਰ
ਹਾਂ, ਫੇਰ ਤਾਂ ਠੀਕ ਹੈ। ਨਹੀਂ ਹਾਂ, ਪਰ ਮੀਂਹ ਲ- ਲੱਗਦਾ ਨਹੀਂ ਰੁਕਦਾ।
ਬਿਆਸ ਚ ਪਾਣੀ ਬਾਹਲਾ ਆ ਰਿਹਾ ਜੀ ਹਨਾ?
ਹੋਈ ਜਾਂਦੇ ਆ। ਹਾਂ, ਬਿਆਸ ਦਾ ਹੀ ਜ਼ਿਆਦਾ ਪਾਣੀ ਹੈ।
ਬਿਆਸ ਦਾ ਪਾਣੀ ਵੱਧ ਹੈ, ਹਨਾ?
ਸਤਲੁਜ ਤਾਂ ਜੀ ਆਵੇ ਆ ਗਿਆ ਵਿਚਾਲਾ ਜਾਣੀ ਜਿਹੜਾ ਇਹ ਸਤਲੁਜ ਪਰਲੋਂ ਬਿਆਸ।
ਹਾਂ, ਆਹੀ ਹੈ ਸਤਲੁਜ, ਹਨਾ?
ਵੀਰ।
ਹਾਂ।
ਰਾਜਸਥਾਨ ਬਾਰੇ ਕਰ ਲਓ, ਪਾਣੀ ਬਾਰੇ ਵੀ ਉਹ ਅੱਗੋਂ ਮਾੜਾ ਐਂਟਰ ਕਰ ਰਾਜਸਥਾਨ ਬਾਰੇ ਬੋਲਦੇ ਆ ਅਠਾਰਾਂ ਹਜ਼ਾਰ ਮੀਟਰ ਆ, ਉਹ ਕੋਈ ਦਿੱਤਾ ਵਾ। ਜੇ ਆਪਾਂ ਇੱਕ ਰੁਪਈਆ ਲੀਟਰ ਕਿੰਨਾ ਪੈਸਾ ਭਾਈ, ਕਿੰਨੇ ਲੱਖ ਰੁਪਏ ਕਿਸਾਨ ਨੂੰ ਦੇ ਸਕਦੇ ਜੇ ਸਾਡੀ ਸਰਕਾਰ ਨੇ ਪੈਸਾ ਇਹ ਦਿੱਤਾ।
ਹਾਂਜੀ।
ਕੋਲਾ ਮਿਲਦਾ, ਤੇਲ ਮਿਲਦਾ, ਮੁੱਲ ਮਿਲਦਾ ਸਾਨੂੰ, ਕਰ ਲਓ।
ਹਾਂ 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 ਹਾਂ।
ਐਮਪੀ ਸਾਹਿਬ, ਇੱਥੇ ਹੁਣ ਤੁਸੀਂ ਜਾਇਜ਼ਾ ਲਿਆ ਹੈ, ਰਾਜਸਥਾਨ ਅ, ਨਹਿਰ ਦੇ ਬਾਰੇ ਜਾਣਕਾਰੀ ਲਈ ਹੈ, ਪੰਜਾਬ ਫੀਡਰ ਦੇ ਬਾਰੇ ਜਾਣਕਾਰੀ ਲਈ, ਕੀ ਕਹਿਣਾ ਕੀ ਅਧਿਕਾਰੀਆਂ ਦਾ ਕੀ ਕਹਿਣਾ ਸੀਗਾ ਜੀ?
ਇਹਦੇ ਵਿੱਚ ਰਾਜਸਥਾਨ ਨੂੰ ਚੌਦਾਂ ਹਜ਼ਾਰ ਕਿਊਸਿਕ ਪਾਣੀ ਜਾਂਦਾ ਹੈ।
ਜੀ।
ਇਹਦੇ ਵਿੱਚ ਨਾ ਕਹਿਣਾ ਇਹ ਹੈ, ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਆਪਾਂ ਕੋਲਾ ਲੈਂਦੇ ਹਾਂ ਕਿਸੇ ਤੋਂ ਵੀ ਜਾਂ ਕੋਈ ਵੀ ਚੀਜ਼ ਹੋਰ ਸਟੇਟ ਤੋਂ ਲੈਂਦੇ ਹਾਂ, ਆਪਾਂ ਪ- ਪੈਸੇ ਦਿੰਦੇ ਹਾਂ।
ਜੀ।
ਗੱਲ ਇਹ ਹੈ ਵੀ ਜਦੋਂ ਤਾਂ ਕਿਸਾਨਾਂ ਨੂੰ ਲੋੜ ਹੁੰਦੀ ਹੈ ਪਾਣੀ ਦੀ, ਆਪਣਿਆਂ ਕਿਸਾਨਾਂ ਨੂੰ ਪੂਰਾ ਨਹੀਂ ਮਿਲਦਾ ਤੇ ਹੋਰ ਸਟੇਟਾਂ ਨੂੰ ਆਪਾਂ ਦੇ ਦਿੰਦੇ ਹਾਂ।
ਜੀ, ਜੀ, ਬਿਲਕੁਲ ਜੀ।
ਤੇ ਜਦੋਂ ਨੁਕਸਾਨ ਹੁੰਦਾ, ਇਹ ਪਾਣੀ ਨੁਕਸਾਨ ਕਰਦਾ ਹੈ ਤੇ ਕਰਦਾ ਇਕੱਲੇ ਪੰਜਾਬ ਦਾ ਹੈ।
ਜੀ, ਬਿਲਕੁਲ ਜੀ। ਹੂੰ
ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਇਸ ਪਾਣੀ ਦਾ ਵੀ ਮੁੱਲ ਮਿਲਣਾ ਚਾਹੀਦਾ ਹੈ।
ਹੂੰ
ਜੇ ਹੋਰ ਨਹੀਂ ਤਾਂ ਘੱਟੋ ਘੱਟ ਇਹ ਸਟੇਟਾਂ ਨੂੰ ਉਦੋਂ ਤਾਂ ਮੁਆਵਜ਼ਾ, ਮਤਲਬ ਪਾਣੀ ਦਾ ਪੈਸੇ ਦੇਣੇ ਚਾਹੀਦੇ ਹੈ ਜਦੋਂ ਇਹ ਹੜ੍ਹ ਆ ਕੇ ਪੰਜਾਬ 'ਚ ਤਬਾਹੀ ਕਰਦਾ ਹੈ।
ਜੀ, ਹੂੰ ਬਿਲਕੁਲ ਜੀ।
ਕਿਉਂਕਿ ਜਦੋਂ ਤਾਂ ਲੋੜ ਹੈ ਪਾਣੀ ਦੀ, ਉਦੋਂ ਤਾਂ ਸਾਨੂੰ ਮਿਲਦਾ ਨਹੀਂ, ਹੋਰਾਂ ਕੋਲ ਚਲੇ ਜਾਂਦਾ ਹੈ।
ਬਿਲਕੁਲ ਜੀ।
ਤੇ ਜਦੋਂ ਇਹ ਨੁਕਸਾਨ ਕਰਦਾ, ਨੁਕਸਾਨ ਸਾਡੇ ਕੱਲਿਆਂ ਦਾ ਕਰਦਾ।
ਹੂੰ ਬਿਲਕੁਲ ਜੀ।
ਇਸ ਲਈ ਜਦੋਂ ਹੜ੍ਹ ਆਉਂਦੇ ਆ, ਐਟਲੀਸਟ ਉਦੋਂ ਹਰਿਆਣਾ ਤੇ ਰਾਜਸਥਾਨ ਨੂੰ, ਦੋਨੋਂ ਸਟੇਟਾਂ ਨੂੰ, ਪੰਜਾਬ ਨੂੰ, ਜਿੱਥੇ ਤੱਕ ਪੰਜਾਬ ਦਾ ਪਾਣੀ ਜਾਂਦਾ ਹੈ, ਇਹ ਉਰੇ ਮੁਆਵਜ਼ਾ ਦੇਣਾ ਚਾਹੀਦਾ।
ਜੀ, ਜੀ
ਜਿੰਨਾ ਖਰਚਾ ਸਾਡੇ ਹੜ੍ਹਾਂ 'ਤੇ ਆਵੇਗਾ, ਉਹ ਇਹ ਦੋ ਸਟੇਟਾਂ ਨੂੰ ਦੇਣਾ ਚਾਹੀਦਾ।
ਜੀ। ਹੂੰ, ਪਿਛਲੇ ਦਿਨਾਂ ਦੇ ਵਿੱਚ ਜਦੋਂ ਅ, ਪਾਣੀ ਨੂੰ ਲੈ ਕੇ ਗੱਲ, ਜਦੋਂ ਪੰਜਾਬ ਦੇ ਵਿੱਚ ਸਿਆਸਤ ਪਾਣੀਆਂ ਦੇ ਮੁੱਦੇ ਤੇ ਸਭ ਤੋਂ ਵੱਧ ਹੋ ਰਹੀ ਸੀ, ਤੇ ਉਦੋਂ ਅ, ਰਾਜਸਥਾਨ ਦੇ ਮੁੱਖ ਮੰਤਰੀ ਇੱਥੇ ਸਪੈਸ਼ਲ ਤੌਰ ਤੇ ਵੇਖ ਕੇ ਗਏ, ਜਾਇਜ਼ਾ ਲੈ ਕੇ ਗਏ, ਪਰ ਹੁਣ ਕੋਈ ਨਹੀਂ ਬੌੜਿਆ ਜੀ ਜਦੋਂ ਸਾਡੇ ਕਿਸਾਨ ਡੁੱਬੇ ਹੋਏ ਨੇ।
ਨਹੀਂ, ਹੁਣ ਨਹੀਂ, ਉਦੋਂ ਕਿਉਂ ਆਉਣਗੇ ਜੀ?
ਜੀ।
ਸਮਝਦੇ ਹੋ ਨਾ ਗੱਲ, ਜਦੋਂ ਤਾਂ ਖਾਣਾ ਪੀਣਾ ਹੁੰਦਾ ਵੀ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਉਹ ਕੰਮ ਹੈ ਪੰਜਾਬ ਨਾਲ ਤਾਂ ਹਮੇਸ਼ਾ ਜਦੋਂ ਵੀ ਕੋਈ ਤਰਾਸਦੀ ਆਉਂਦੀ ਹੈ ਜਾਂ ਮਾੜਾ ਟਾਈਮ ਆਉਣਾ ਹੈ, ਉਹ ਪੰਜਾਬ ਤੇ, ਤੇ ਜਦੋਂ ਕੁਝ ਵੰਡਣਾ ਹੈ ਜਾਂ ਲਾਭ ਮਿਲਦਾ ਉਹ ਬਾਕੀ ਸਟੇਟਾਂ ਨੂੰ।
ਜੀ, ਜੀ। ਹੂੰ, ਬਿਲਕੁਲ ਜੀ। ਮੈਂ ਇੱਥੇ ਲਗਾਤਾਰ ਇਹ ਇਹ ਜਿਹੜਾ ਇਲਾਕਾ ਅੱਗੇ ਹੈਗਾ, ਲਗਾਤਾਰ ਮਾਰ ਰਾਜਸਥਾਨ ਦੀ ਨਹਿਰ ਦੀ ਵੀ ਚੱਲ ਰਿਹਾ ਜੀ, ਕਿਉਂਕਿ ਤਿੰਨ ਪੁਲ ਨੇ ਜੀ ਅੱਗੇ, ਉਹ ਟੁੱਟੇ ਹੋਏ ਨੇ ਤੇ ਲੰਮੇ ਸਮੇਂ ਤੋਂ ਲੋਕ ਆਪਦੇ ਖੇਤ ਜਾਣ ਦੇ ਲਈ ਵੀ ਪੰਦਰਾਂ ਕਿਲੋਮੀਟਰ ਟਰੈਕਟਰ ਚਲਾਉਣਾ ਪੈਂਦਾ ਉਹਨਾਂ ਨੂੰ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹੀ ਅਸੀਂ ਹੁਣ ਅਸੀਂ ਤਾਂ ਨਾ ਅਸੀਂ ਇੱਕ ਅਸੀਂ ਮਤਲਬ ਸਲਾਹ ਕਰਦੇ ਪਏ ਹਾਂ ਵੀ ਅਸੀਂ ਇਹ ਆਪਣਾ ਜਿਹੜਾ ਚੋਣ ਦਾ ਏਜੰਡਾ ਸਭ ਤੋਂ ਪਹਿਲਾਂ ਆਹੀ ਰੱਖਣਾ ਵੀ ਅਸੀਂ ਇਸ ਪਾਣੀ ਦਾ ਮੁੱਲ ਪਾਉਣਾ ਹੈ ਆਪਣੇ ਜ਼ਿਮੀਂਦਾਰਾਂ ਲਈ।
ਹੂੰ ਹੂੰ, ਬਿਲਕੁਲ ਜੀ।
ਬਈ ਜੇ ਹੋਰ ਨਹੀਂ ਤਾਂ ਇਹ ਸਟੇਟਾਂ ਉਦੋਂ ਤਾਂ ਇਸ ਪਾਣੀ ਦਾ ਮੁੱਲ ਦੇਣ ਉਦੋਂ ਜਿੰਨਾ ਸਾਡੇ ਪੰਜਾਬ ਦਾ ਨੁਕਸਾਨ ਹੁੰਦਾ ਹੈ। ਇਹ ਦੋਹੇ ਸਟੇਟਾਂ ਦੀ ਜ਼ਿੰਮੇਵਾਰੀ ਹੋਵੇ ਵੀ ਸਾਡੇ ਜ਼ਿਮੀਂਦਾਰਾਂ ਦਾ ਜਿੰਨਾ ਨੁਕਸਾਨ ਹੁੰਦਾ ਹੈ ਜਾਂ ਗਰੀਬਾਂ ਦਲਿਤਾਂ ਦੇ ਘਰ ਟੁੱਟਦੇ ਆ, ਉਹ ਸਾਰਾ ਨੁਕਸਾਨ ਇਹ ਦੋ ਸਟੇਟਾਂ ਸਾਡੇ ਪੰਜਾਬ ਨੂੰ ਦੇਣਗੀਆਂ।
ਹੂੰ, ਬਹੁਤ ਬਹੁਤ ਧੰਨਵਾਦ ਜੀ।
ਚਲੋ।
ਕੀ ਨਾਮ ਹੈ ਤੇਰਾ? ਹਾਂ, ਹੈਂ? ਕਿਹੜਾ ਪਿੰਡ ਹੈ?
ਕਿਹੜੇ ਮੋਗੇ ਕੋਲ ਜੀ।
ਹੈਂ? ਮੋਗੇ ਕੋਲੇ। ਕੀ ਕਰਦਾ ਹੈ?
ਹਾਂਜੀ।
ਪੜ੍ਹਦਾ ਹੈ?
ਹਾਂਜੀ।
ਕਿਹੜੀ ਕਲਾਸ ਚ ਹੈ?
ਜੀ, ਫਿਫਥ ਜੀ।
ਫਿਫਥ ਚ?
ਹਾਂਜੀ।
ਠੀਕ, ਕਿਹੜਾ ਸਕੂਲ ਹੈ?
Shaheed Baba Khushal Singh senior secondary school Charak Moga.
ਠੀਕ।
ਹਾਂਜੀ।
ਚੰਗਾ ਪੁੱਤ।
Thank you.
ਅੱਛੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ।